ਲਓ ਵੀ ਦੋਸਤੋ, ਅੱਜ ਤੁਹਾਡੇ ਲਈ ਸ਼ੋਅ ਕੁਆਲਟੀ ਦੀ ਨੁਕਰੀ ਵਛੇਰੀ ਲਿਆਤੀ, ਜਮਾਂ ਸਪੌਟਲੈਸ ਆ, ਕੰਨਾਂ ਕੁੰਨਾਂ ਦੀ ਪੂਰੀ ਸੁਨੱਖੀ ਆ ਤੇ ਮੇਨ ਗੱਲ ਬਾਲ ਭੌਰੀਆਂ ਦੀ ਵੀ ਸਾਫ਼ ਆ। ਕਿਹੜੇ ਘੋੜੇ ਦੀ ਆ, ਕਿੰਨੀ ਉਮਰ ਆ, ਮਾਂ ਦੀ ਕੀ ਡਿਟੇਲ ਆ, ਸਾਰੀ ਡਿਟੇਲ ਦਵਾਂਗੇ ਤੁਹਾਨੂੰ। ਬਸ ਵੀਡੀਓ ਪੂਰੀ ਦੇਖ ਲਿਓ, ਜ਼ਿਆਦਾ ਲੰਮੀ ਵੀਡੀਓ ਨਹੀਂ, ਤਿੰਨ ਕੁ ਮਿੰਟਾਂ ਦਾ ਸਮਾਂ ਲੈਣਾ। ਕੰਨ ਕੁੰਨ ਪੂਰੀ ਸੋਹਣਾ ਕੁੰਡੀ ਵਾਲਾ ਸ਼ੋਅ ਕੁਆਲਟੀ ਦਾ ਕੰਨ। ਤੇ ਪਹਿਲਾਂ ਤਾਂ ਸਵਾਗਤ ਆ ਸਾਰੇ ਭਰਾਵਾਂ ਦਾ ਜਿਹੜੇ ਆਪਣੇ ਨਾਲ ਬਾਬਾ Jita Stud Farm YouTube channel ਤੇ ਜੁੜੇ ਆ, ਜੀ ਆਇਆਂ ਨੂੰ ਜੀ। ਤੇ ਜਿਹੜੇ ਭਰਾ ਇਹ ਵੀਡੀਓ ਫੇਸਬੁੱਕ ਪੇਜ ਤੇ ਦੇਖਦੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਤੁਹਾਡੇ ਸਾਹਮਣੇ ਦੋਸਤੋ ਹਾਜ਼ਰ ਹੋਏ ਆ। ਜਿਵੇਂ ਮੈਂ ਵੀਡੀਓ ਦੇ ਸ਼ੁਰੂ 'ਚ ਹੀ ਦੱਸਿਆ, ਅੱਜ ਤੁਹਾਡੇ ਲਈ ਨੁਕਰੀ ਵਛੇਰੀ ਲਿਆਏ ਆ। ਕਾਫੀ ਭਰਾਵਾਂ ਦੇ ਫੋਨ ਆਏ ਸੀ, ਬਾਈ ਨੁਕਰਾ ਜਾਨਵਰ ਚਾਹੀਦਾ, ਨੁਕਰੀ ਵਛੇਰੀ ਚਾਹੀਦੀ ਆ। ਤਾਂ ਮੈਂ ਸੋਚਿਆ ਜੇ ਨੁਕਰੀ ਵਛੇਰੀ ਲਿਆਉਣੀ ਆ ਤਾਂ ਪੂਰੀ ਟੌਪ ਵਾਲੀ ਲਿਆਈਏ। ਜਮਾਂ ਸਪੌਟਲੈਸ ਆ, ਆਂਡੇ ਨਾਲ ਦੀ ਚਿੱਟੀ ਆ, ਕੰਨਾਂ 'ਚ ਵੀ ਫੁਲਕਾਰੀ ਹੈ ਨਹੀਂ, ਬਾਕੀ ਬਾਲ ਭੌਰੀਆਂ ਦੀ ਸਾਫ਼ ਆ, ਨਵੀਂ ਉਮਰ ਆ, ਮਾਂ ਪਿਓ ਦੀ ਹਾਈਟ ਬਹੁਤ ਆ। ਸਾਰੀ ਡਿਟੇਲ ਦਵਾਂ, ਮਾਂ ਦੀ ਕੀ ਡਿਟੇਲ ਆ, ਪਿਓ ਦੀ ਕੀ ਡਿਟੇਲ ਆ, ਕਿੰਨੀ ਹਾਈਟ ਆ, ਕਿਹੜੇ ਖਾਨਦਾਨ ਚੋਂ ਹਨਾ। ਇੱਕ ਵਾਰ ਤੁਸੀਂ ਬੱਚੀ ਇੰਨੀ ਧਿਆਨ ਮਾਰਿਓ, ਬੱਚੀ ਕੰਨਾਂ ਤੋਂ ਲੈ ਕੇ ਪੈਰਾਂ ਤਾਈਂ ਇੱਕ ਨੰਬਰ ਆ। ਤੇ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਸ਼ੇਅਰ ਕਰ ਦਿਓ, ਤਾਂ ਕਿ ਜਿਹੜਾ ਭਰਾ ਕੋਈ ਨੁਕਰੀ ਵਛੇਰੀ ਦੀ ਭਾਲ 'ਚ ਹੋਵੇ, ਚੰਗੀ ਬੱਚੀ ਦੀ ਭਾਲ 'ਚ ਹੋਵੇ, ਤਾਂ ਉਹਦੇ ਤਾਈਂ ਇਹ ਵੀਡੀਓ ਪਹੁੰਚ ਜੇ। ਤੇ ਜਿਨ੍ਹਾਂ ਨੂੰ ਹਜੇ ਤਾਈਂ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਨੂੰ ਬੇਨਤੀ ਹੈ ਚੈਨਲ ਸਬਸਕ੍ਰਾਈਬ ਕਰ ਲਿਓ, ਤਾਂ ਕਿ ਤੁਹਾਨੂੰ ਜਾਇਜ਼ ਤੋਂ ਜਾਇਜ਼ ਰੇਟ ਦਾ ਜਾਨਵਰ ਆਪਣੇ ਚੈਨਲ 'ਤੇ ਮਿਲਦਾ ਰਹੇ। ਤੇ ਆਜੋ ਹੁਣ ਆਪਾਂ ਦਿੰਦੇ ਹਾਂ ਵਛੇਰੀ ਦੀ ਵੀਡੀਓ। ਦੋਸਤੋ ਨੌ ਸਾਢੇ ਨੌ ਮਹੀਨਿਆਂ ਦੀ ਬੱਚੀ ਆ, ਜਮਾਂ ਸਪੌਟਲੈਸ ਨੁਕਰੀ ਵਛੇਰੀ ਆ। ਦੇਖੋ, ਦੇਖ ਸਕਦੇ ਆ ਖੜਨੀ ਖੁੜਨੀ ਕਿੰਨੀ ਜ਼ਿਆਦਾ ਚੰਗੀ ਆ, ਲੰਮੀ ਗਰਦਨ ਆ, ਪੈਰਾਂ ਪੂਰਾਂ ਦੀ ਸਹੀ ਹੈ, ਗਾਮ 'ਚ ਸਿੱਧੀ ਹੈ। ਕੰਨ ਦੇਖੋ, ਕੋਈ ਓਵਰਲੈਪਿੰਗ ਨਹੀਂ, ਕੋਈ ਦੂਰ ਨਹੀਂ, ਕੁੰਡੀ ਨਾਲ ਕੁੰਡੀ ਟੱਚ ਕਰ ਜਾਂਦੀ ਹੈ। ਹੁਣ ਆਉਣ ਵਾਲਾ ਟਾਈਮ ਮੂਹਰੇ ਸ਼ੋਅ ਚੱਲ ਪੈਣੇ ਆਪਣੇ ਪੰਜਾਬ 'ਚ, ਤਕਰੀਬਨ ਪੰਜ ਸੱਤ ਸ਼ੋਅ ਤਾਂ ਹੁੰਦੇ ਹੀ ਆ ਪੰਜਾਬ ਦੇ ਨਾਲ ਬਾਰਡਰਾਂ 'ਤੇ ਹੋਏ, ਗੰਗਾ ਨਗਰ, ਹਨੂੰਮਾਨਗੜ੍ਹ, ਕੁਰੂਕਸ਼ੇਤਰ, ਸ਼ੋਆਂ ਦਾ ਸੀਜ਼ਨ ਚੱਲ ਪੈਣਾ। ਜਿਹੜੇ ਵੀ ਭਰਾ ਨੇ ਸ਼ੋਅ ਕੁਆਲਿਟੀ ਦੀ ਬੱਚੀ ਲੈਣੀ ਹੋਵੇ, ਚੰਗੀ ਬੱਚੀ, ਤਾਂ ਬੱਚੀ ਜ਼ਰੂਰ ਦੇਖੋ ਆ ਕੇ। ਤੇ ਪਹਿਲਾਂ ਆਪਾਂ ਇਹਦੇ ਖਾਨਦਾਨ ਬਾਰੇ ਦੱਸ ਦਈਏ ਦੋਸਤੋ, ਹਾਥੀ ਦੀ ਪੋਤੀ ਆ। ਹਾਥੀ ਘੋੜੇ ਨੇ ਬਹੁਤ ਵੱਡੇ ਘੋੜੇ ਪੈਦਾ ਕੀਤੇ, ਉਹਨਾਂ 'ਚੋਂ ਇੱਕ ਘੋੜਾ ਬਾਹਲਾ ਵੱਡਾ ਘੋੜਾ ਜੱਗਾ ਆਪਣੇ ਬਾਈ ਸੁੱਖੀ ਹੁਣਾਂ ਆਦਮਪੁਰੀਆਂ ਕੋਲ ਆ, ਤੇ ਉਹਦੀ ਬੱਚੀ ਆ। ਨੁਕਰੀ ਇਹਦੀ ਮਾਂ ਸਾਢੇ ਬਾਹਠ ਇੰਚ ਦੀ ਨੁਕਰੀ ਮਾਂ ਮੁਕਤਸਰ ਏਰੀਏ 'ਚ ਖੜੀ ਹੈ ਜੀ, ਉਹ ਵੀ ਪੂਰੀ ਸਾਫ਼ ਆ ਤੇ ਬੱਚੀ ਵੀ ਪੂਰੀ ਸਾਫ਼ ਆ। ਬੱਚੀ ਦਾ ਰੱਸਾ ਨਵਾਂ ਪਿਆ, ਥੋੜ੍ਹਾ ਜਿਹਾ ਚੜਾਉਣ ਚੜਾਉਣ ਲੱਗਿਆ ਤਾਂ ਇੱਕ ਦੋ ਰਗੜਾਂ ਜ਼ਰੂਰ ਮਰਾ ਲਈਆਂ ਸੀ ਇਹਨੇ, ਪਰ ਨਾ ਕੋਈ ਬੱਚੀ ਲੰਗ ਮਾਰਦੀ ਆ, ਨਾ ਕੋਈ ਭੌਰੀਆਂ ਫਲਟ ਆ, ਇੱਕ ਸਿੰਗਲ ਭੌਰੀ ਆ, ਦੇਵਨ ਲੱਗੀ ਆ ਤੇ ਕੰਨਾਂ ਕੁੰਨਾਂ ਦੀ ਚੰਗੀ ਆ। ਕਹਿਣ ਦਾ ਮਤਲਬ ਪੂਰੀ ਸ਼ੋਅ ਕੁਆਲਿਟੀ। ਜੇ ਕੋਈ ਹੋਵੇ ਚੰਗੀ ਨਸਲ ਦੀ ਬੱਚੀ ਪਾਲਣ ਦਾ ਸ਼ੌਕੀਨ ਹੋਵੇ ਵੀ ਹਾਂ ਆਪਾਂ ਘਰੇ ਇੱਕ ਜਾਨਵਰ ਰੱਖਣਾ, ਪੂਰਾ ਟੌਪ ਦਾ ਹੀ ਰੱਖਣਾ, ਪੂਰਾ ਸ਼ੋਅ ਕੁਆਲਿਟੀ ਦਾ ਰੱਖਣਾ, ਤਾਂ ਆਹ ਬੱਚੀ ਦੇਖ ਲਿਓ। ਨੰਬਰ ਦੇ ਤੇ ਆਪਾਂ ਉੱਪਰ ਫੋਨ ਲਾ ਲਿਓ। ਮਿਲਦੇ ਹਾਂ ਜਲਦ ਨਵੀਂ ਵੀਡੀਓ।